ਜੋ ਚੀਜ਼ਾਂ ਆਪਣੇ ਕੋਲ ਮਿਲ ਜਾਣਗੀਆਂ, ਉਹ ਪੂਰੇ ਬਾਜ਼ਾਰ 'ਚ ਨਹੀਂ ਮਿਲਣੀਆਂ।
ਅੱਛਾ ਜੀ, ਇਹ ਤਾਂ ਸਾਰਿਆਂ ਨੂੰ ਹੀ ਪਤਾ ਜੀ।
ਸਾਰਿਆਂ ਨੂੰ ਨਹੀਂ ਪਤਾ ਵੀਰੇ, ਸਾਰਿਆਂ ਨੂੰ ਪਤਾ। ਜੋ ਚੀਜ਼ਾਂ ਆਪਣੇ ਕੋਲ ਰਕਸ਼ਾ ਬੰਧਨ ਤੇ ਆਈਆਂ ਨੇ, ਜਿਵੇਂ ਕਿ ਆਹ ਆਰਟੀਕਲ ਹੈ, ਜਿਹੜਾ ਆਰਟੀਕਲ ਚੈੱਕ ਕਰ ਖੋਲ ਕੇ।
ਅੱਛਾ, ਲਓ ਜੀ, ਆਰਟੀਕਲ ਦੇਖੋ ਕਿੱਡਾ ਪਿਆਰਾ। ਭਾਜੀ ਦਾਅਵੇ ਨਾਲ ਕਹਿ ਰਹੇ ਆ ਵੀ ਜਿਹੜੀਆਂ ਚੀਜ਼ਾਂ ਅਸੀਂ ਦੇ ਦਾਂਗੇ ਨਾ, ਉਹ ਕੋਈ ਨਹੀਂ ਦੇ ਸਕਦਾ। ਜਿਹੜੀਆਂ ਚੀਜ਼ਾਂ ਅਸੀਂ ਦੇ ਦਾਂਗੇ, ਉਹ ਕੋਈ ਨਹੀਂ ਦੇ ਸਕਦਾ। ਕੰਮ ਦੇਖ ਲਓ ਜੀ, ਕਾਂਥਾ ਵਰਕ ਦਾ ਕੰਮ ਕੀਤਾ ਹੈ ਸੂਟ ਤੇ, ਆਰਗੈਨਿਕ ਬੇਸ ਦੇ ਵਿੱਚ ਹੈ, ਟਾਈ ਪੱਟੀ ਸਟਾਈਲ ਹੈ, ਮਲਟੀ ਸਿੱਪੀ ਦਾ ਕੰਮ ਹੈ।
ਰਜਤ ਜੀ, ਜੋ ਚੀਜ਼ਾਂ ਅਸੀਂ ਦੇ ਦਾਂਗੇ ਕੋਈ ਨਹੀਂ ਦੇ ਸਕਦਾ ਜੀ। ਜੋ ਕੁਆਲਿਟੀ, ਜੋ ਰੇਟ ਅਸੀਂ ਦੇ ਦਾਂਗੇ, ਪੂਰੇ ਬਾਜ਼ਾਰ 'ਚ ਨਹੀਂ ਮਿਲਣਾ। ਅਸੀਂ ਦੇਣ ਜਾ ਰਹੇ ਹਾਂ ਰਕਸ਼ਾ ਬੰਧਨ ਆਫਰ ਤੇ ਨਵੀਆਂ ਚੀਜ਼ਾਂ, ਅੱਧੇ ਰੇਟ, ਸੋਹਣੀ ਕੁਆਲਿਟੀ, ਡਿਫਰੈਂਟ ਕੁਆਲਿਟੀ, ਹਟ ਕੇ ਕੁਆਲਿਟੀ, ਫੈਂਸੀ ਦੁਪੱਟੇ ਨਾਲ ਭਾਜੀ।
ਰੇਟ ਦੇ ਦਾਂਗੇ ਅੱਧੇ, ਨਵੀਆਂ ਚੀਜ਼ਾਂ ਆ ਚੁੱਕੀਆਂ, ਕੋਈ ਇੱਕ ਹੀ ਪੀਸ ਨਹੀਂ ਹੈ, ਕੋਈ ਇੱਕ ਹੀ ਪੀਸ ਨਹੀਂ ਹੈ, ਪੀਸ ਬਹੁਤ ਹੈ। ਆਹ ਦੇਖੋ ਜੀ, ਬੰਡਲਾਂ ਦੇ ਬੰਡਲ, ਲਿਫਾਫਿਆਂ ਦੇ ਲਿਫਾਫੇ ਭਰ ਭਰ ਕੇ ਆ ਚੁੱਕੇ ਨੇ।
ਭਾਜੀ, ਰੇਟ ਚੈੱਕ ਕਰੋ ਪਹਿਲਾਂ ਖਾਣਾ ਨੇ।
ਰੇਟ ਚੈੱਕ ਕਰ ਲਓ।
ਕੋਡੀਆਂ ਵਾਲਾ ਸੂਟ ਆ ਗਿਆ ਬਾਈ ਜੀ, ਪੰਜਾਬੀ ਕੋਡੀਆਂ ਵਾਲਾ।
ਭਾਜੀ ਤਾਂ ਹੀ ਹੈ, ਡਿਜ਼ਾਈਨ ਵੀ ਦਿਖਾਓ ਇਹਦੇ ਚ ਕਿ ਰੋਲਾ ਪਾਈ ਜਾਓਗੇ ਕੱਲਾ।
ਦੀ- ਨਹੀਂ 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 ਯਾਰ, ਤੂੰ ਤਾਂ ਹਰਦਮ ਚੁੱਭਦੀ ਦੀ ਗੱਲ ਕਰਦਾ। ਡਿਜ਼ਾਈਨਾਂ ਦੀ ਕਮੀ ਹੈ gothi ਵਾਲੇ ਦੇ, ਵੈਰਾਈਟੀ ਦੀ ਕਮੀ ਹੈ।
ਦਿਖਾਓਗੇ ਡਿਜ਼ਾਈਨ?
ਇਹ ਆ ਲੈ, ਚੈੱਕ ਕਰ ਭਲਾ, ਚੈੱਕ ਕਰ।
ਉਹ ਇਹਦਾ ਚੈੱਕ ਕਰਦੇ ਭਾਜੀ, ਡਿਜ਼ਾਈਨ ਹੋਰ ਕਿੱਥੇ ਹੈ?
ਆ ਲੈ ਵੀਰੇ, ਆ ਲੈ ਨਾ, ਰੇਟ ਚੈੱਕ ਕਰ ਸਾਡੇ ਤਾਂ, ਰੇਟ ਚੈੱਕ ਕਰ, ਰੇਟ ਕੀ ਹੈ?
ਸਾਢੇ ਸੱਤ ਸੌ ਦਾ,
ਸਾਢੇ ਸੱਤ ਸੌ ਰਕਸ਼ਾ ਬੰਧਨ ਆਫਰ ਆ ਗਈ ਭਾਜੀ।
ਸਾਢੇ ਸੱਤ ਸੌ,
ਸਾਢੇ ਸੱਤ ਸੌ ਭਾਜੀ, ਸਾਢੇ ਸੱਤ ਸੌ ਭਾਜੀ।
ਸਾਢੇ ਸੱਤ ਸੌ
ਚੈੱਕ ਕਰ ਡਿਜ਼ਾਈਨ।
ਭਾਜੀ, ਸਾਢੇ ਸੱਤ ਸੌ।
ਸਾਢੇ ਸੱਤ ਸੌ ਰੁਪਏ ਚ ਇੰਨੀ ਸੋਹਣੀ ਸੋਹਣੀ ਡਿਜ਼ਾਈਨਿੰਗ ਆ ਗਈ ਆਪਣੇ ਕੋਲੋਂ ਕਿ ਤੁਹਾਡਾ ਮਨ ਖੁਸ਼ ਹੋ ਜੂ ਜੀ। ਚੈੱਕ ਕਰਾ ਮੇਰੇ ਭਰਾ, ਚੈੱਕ ਕਰਾ, ਡਿਜ਼ਾਈਨ ਚੈੱਕ ਕਰਾ।
ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਡਿਜ਼ਾਈਨ ਆਇਆ ਹੈ। ਆਹ ਦੇਖੋ, ਪ੍ਰਦੀਪ ਜੀ ਦਿਖਾ ਰਹੇ ਤੁਹਾਨੂੰ, ਆਹ ਡਿਜ਼ਾਈਨ ਵੀ ਹੈ।
ਤੂੰ ਯਕੀਨ ਮੰਨੇਗਾ, ਗੋਟਾ ਪੱਟੀ ਹੈ,
ਆਹ
ਗੋਟਾ ਪੱਟੀ ਡਿਜ਼ਾਈਨਿੰਗ ਹਰ ਮੈਨੂੰ ਪੈਂਤੀ ਸੌ ਰੁਪਏ ਸੂਟ ਮਿਲਿਆ ਬਾਜ਼ਾਰ ਚ ਕਾਟਨ ਦੇ ਉੱਪਰ। ਚੈੱਕ ਕਰੋ ਬਾਈ ਜੀ, ਟੀਚਰ ਲੁੱਕ, ਡਿਫਰੈਂਟ ਆਈਟਮ, ਗੋਟਾ ਪੱਟੀ, ਬਹੁਤ ਸੋਹਣਾ ਆਰਟੀਕਲ, ਖਾਦੀ ਕਾਟਨ ਦੇ ਭਾਜੀ।
ਕੀ ਰੇਟ ਹੈ ਭਾਜੀ ਇਹ?
ਰੇਟ ਦੱਸੋ ਭਾਈ।
ਆ ਲਓ, ਸੋਲਾਂ ਸੌ ਦਾ,
ਸੋਲਾਂ ਸੌ ਦਾ ਨਹੀਂ, ਅੱਧਾ ਬਾਈ ਜੀ, ਅੱਠ ਸੌ ਰੁਪਏ ਦਾ।
ਅੱਠ ਸੌ ਦਾ। ਅੱਛਾ,
ਦੁਪੱਟਾ ਚੈੱਕ ਕਰ, ਟੀਚਰ ਲੁੱਕ ਲੈ ਕੇ ਆਏ ਆਪਾਂ ਨਵੀਆਂ ਚੀਜ਼ਾਂ ਭਾਜੀ।
ਫੁੱਲ ਦੁਪੱਟੇ ਨਾਲ।
ਫੁੱਲ ਦੁਪੱਟੇ ਨਾਲ, ਜਿਹਦਾ ਰੇਟ ਹੈ ਅੱਠ ਸੌ ਰੁਪਏ ਦਾ।
ਇਹ ਕਲਰ ਵੀ ਹੈਗਾ ਭਾਜੀ?
ਤਿੰਨ ਤਿੰਨ ਹਜ਼ਾਰ ਵਾਲੇ ਸੂਟ ਹੈ, ਤਿੰਨ ਤਿੰਨ ਹਜ਼ਾਰ ਵਾਲੇ। ਆ ਮੈਂ ਕਹਿੰਦਾ ਦਸ ਡਿਜ਼ਾਈਨ ਕਰੂੰਗਾ
ਡਿਜ਼ਾਈਨ ਦਿਖਾਓ ਭਾਜੀ। ਇੱਕ ਸੂਟ ਦੇ ਆਹ ਵਾਲਾ।
ਬਾਈ। ਕਿੱਥੋਂ ਆਪਾਂ? ਲੋਕਲ ਹੀ, ਝੁੱਟੀ ਕਾ ਮੱਲਾ ਆਇਆ। ਠੀਕ ਹੈ ਬਾਈ ਜੀ, ਆ ਲੋ, ਚੀਜ਼ਾਂ ਨਵੀਆਂ ਲੈ ਕੇ ਬਾਈ ਜੀ, ਚੀਜ਼ਾਂ ਨਵੀਂ ਬਾਈ, ਬਿਲਕੁਲ ਨਵੀਂ ਚੀਜ਼ ਹੈ।
ਉਹ ਡੋਰੀ ਵਾਲਾ ਬੱਟਾ ਹੈ ਨਹੀਂ
ਹਾਲੇ ਵੀਡੀਓ ਬਣ ਰਹੀ ਹੈ, ਦੇਖੋ ਵੀਡੀਓ ਬਣ ਰਹੀ ਹੈ, ਕਸਟਮਰ ਲੈਣ ਨਹੀਂ ਆ ਗਿਆ। ਵੀਡੀਓ ਬਣ ਰਹੀ ਹੈ, ਚੀਜ਼ ਕਸਟਮਰ ਲੈਣਾ, ਸੋਹਣੀ ਚੀਜ਼ ਹੈ, ਅੱਠ ਸੌ ਰੁਪਏ ਦਾ ਸੂਟ ਹੈ, ਗੋਟਾ ਪੱਟੀ। ਸਹੀ ਹੈ ਵੀਰੇ? ਲਓ ਜੀ, ਬਾਈ ਨੇ ਲੈ ਲਿਆ ਸੂਟ। ਇਹ ਆਇਆ ਕਿੱਥੋਂ ਬਾਈ ਜੀ? ਬਠਿੰਡਾ ਝੁੱਟੀ ਕਾ ਮੱਲਾ। ਵਾਹ ਜੀ ਵਾਹ, ਗਵਾਂਢੀ ਹੈ ਬਾਈ ਸਾਡੇ, ਅਸੀਂ ਝੁੱਟੀ ਦੇ ਨਾਲ ਦਿੱਲੀ ਵਾਲਾ ਮੱਲਾ ਪੈਂਦਾ। ਲਓ ਜੀ, ਚੀਜ਼ਾਂ ਨਵੀਆਂ, ਫੈਂਸੀ ਆਈਟਮ ਹੈ, ਬਹੁਤ ਘੱਟ ਰੇਟਾਂ ਤੇ ਹੈ, ਪੰਜਾਹ ਆਫ ਹੈ, ਪੰਜਾਹ ਆਫ ਤੋਂ ਵੱਧ ਆਫ ਤੇ ਭਾਜੀ।
ਹਾਂਜੀ ਭਾਜੀ, ਤੁਸੀਂ ਕਹਿੰਦੇ ਹੋ?
ਭਾਜੀ ਡਿਜ਼ਾਈਨ ਬਹੁਤ ਹੈ ਇਹਨਾਂ ਕੋਲੇ, ਦੋ ਡਿਜ਼ਾਈਨ ਦਿਖਾ ਰਹੇ ਸੀਗੇ, ਮੈਂ ਇੱਧਰ ਲੈ ਕੇ ਆਇਆ, ਚੈੱਕ ਕਰੋ, ਡਿਜ਼ਾਈਨ ਬਹੁਤ ਹੈ ਪ੍ਰਦੀਪ ਜੀ ਨੇ। ਆਹ ਡਿਜ਼ਾਈਨ ਕਿਉਂ ਨਹੀਂ ਦਿਖਾ ਰਹੇ ਪ੍ਰਦੀਪ ਜੀ ਤੁਸੀਂ?
ਦਿਖਾਵਾਂਗੇ ਭਾਜੀ, ਤੂੰ ਦਿਖਾ ਲੈ, ਪਰ ਆਪਾਂ ਹਾਲ ਇੱਕੋ ਗੱਲ ਹੈ।
ਆਹ ਦੇਖੋ ਭਾਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਤੁਸੀਂ ਲਗੋਏ ਹੋਏ ਆ ਭਾਜੀ।
ਚੈੱਕ ਕਰੋ ਜੀ,
ਇਹ ਸਾਰੇ ਰਕਸ਼ਾ ਬੰਧਨ ਦੇ ਆਫਰ ਤੇ ਲਾਏ ਹੋਏ ਭਾਜੀ।
ਹਾਂਜੀ ਹਾਂਜੀ, ਆ ਦੇਖੋ ਜੀ, ਬਹੁਤ ਘੱਟ ਰੇਟਾਂ ਤੇ ਮਿਲ ਰਹੇ ਆ। ਭਾਜੀ, ਕੀ ਰੇਟ ਦਾ ਹੈ? ਪ੍ਰਦੀਪ ਭਾਜੀ?
ਭਾਜੀ, ਅੱਧੇ ਰੇਟ ਹੈ, ਅੱਧੇ ਰੇਟ, ਅੱਧੇ ਰੇਟ ਆ।
ਭਾਜੀ ਨੂੰ ਪਸੀਨਾ ਆ ਗਿਆ। ਦੇਖੋ, ਭਾਜੀ ਨੂੰ ਪਸੀਨਾ ਆ ਚੁੱਕਾ ਹੈ।
ਮਿਹਨਤ ਕਰਦਾ ਕਸਟਮਰ ਭੈਣਾਂ ਵਾਸਤੇ।
ਸ਼ਹਿਰੀ ਭਾਜੀ ਦੇਖੋ ਕਿ
ਲੋ ਭਾਜੀ, ਕੀ ਲੈ ਕੇ ਆਏ ਹੋ?
ਭਾਜੀ, ਅੱਧੇ ਰੇਟ ਜਿਵੇਂ ਤੁਸੀਂ ਦਾਵਾ ਕਰਨ, ਅੱਧੇ ਰੇਟ, ਅੱਧੇ ਰੇਟ, ਅੱਧੇ ਰੇਟ ਵਿੱਚ ਭਾਜੀ।
ਹਾਂਜੀ ਭਾਜੀ, ਕੀ ਰੇਟ ਲੈ ਕੇ ਆਏ ਹੋ ਅੱਧੇ?
ਥੱਕ ਗਏ ਪ੍ਰਦੀਪ ਜੀ, ਰੇਟ ਦੱਸਣਾ ਹੀ ਆ ਭਾਜੀ, ਰੇਟ ਡਿਸਕਾਊਂਟ ਦੇ ਵਿੱਚ ਹੈ।
ਤੁਸੀਂ ਆ ਗਏ ਹੋ ਦੱਸਣ ਵਾਸਤੇ। ਦੱਸੋ ਭਾਜੀ,
ਆ ਲਓ ਜੀ, ਕੱਲਾ ਕੱਲਾ ਡਿਜ਼ਾਈਨ ਛਾਂਟ ਕੇ ਲੈ ਜਾਓ। ਰੱਖੜੀ ਦੇ ਸਪੈਸ਼ਲ ਆਫਰ ਤੇ ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ ਹੈ। ਬਹੁਤ ਸੋਹਣੇ ਆਰਟੀਕਲ ਆ ਚੁੱਕੇ ਆ, ਕੱਲਾ ਕੱਲਾ ਪੀਸ।
ਆਣਾ ਕਿੱਥੇ ਪਊਗਾ ਭਾਜੀ?
ਭਾਜੀ, ਇਹ ਸਾਰੀ ਸਾਰਿਆਂ ਨੂੰ ਦੱਸਣ ਵਾਸਤੇ ਦੱਸ ਰਿਹਾ, ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ। ਭਾਜੀ, ਬਠਿੰਡੇ ਵਾਲੇ, ਗੋਠੀ ਵਾਲੇ।
ਗੋਠੀ ਵਾਲੇ, ਬਠਿੰਡੇ ਵਾਲੇ।
ਭਾਈ ਜੀ, ਡਾਇਲੋਗ ਹੈ ਤੁਹਾਡਾ ਗੋਠੀ ਵਾਲੇ ਬਠਿੰਡੇ ਵਾਲੇ ਕਿ ਐ ਥੋੜੀ
ਡਾਇਲੋਗ ਨਹੀਂ ਹੈ ਵੀਰ ਜੀ, ਗੋਠੀ ਵਾਲਿਆਂ ਦੀ ਮਸ਼ਹੂਰ ਦੁਕਾਨ, ਜਿਹੜੀ ਕਿ ਮਾਲਵੇ ਦਾ ਸਭ ਤੋਂ ਵੱਡਾ ਸ਼ੋਰੂਮ ਹੈ। ਗੋਠੀ ਵਾਲੇ ਬਠਿੰਡੇ ਵਾਲੇ, ਬਠਿੰਡੇ ਵਾਲੇ ਗੋਠੀ ਵਾਲੇ ਵਾਲੇ
ਇਹ ਬਠਿੰਡੇ ਦੀ ਇੱਕੋ ਦੁਕਾਨ ਹੈ ਗੋਠੀ ਵਾਲੇ, ਤਾਂ ਹੀ ਆਪਾਂ ਕਹਿੰਦੇ ਗੋਠੀ ਵਾਲੇ ਬਠਿੰਡੇ ਵਾਲੇ, ਬਠਿੰਡੇ ਵਾਲੇ ਗੋਠੀ ਵਾਲੇ।
ਇੱਕੋ ਹੀ ਦੁਕਾਨ ਹੈ ਵੀਰੇ। ਹਾਂਜੀ ਭਾਜੀ, ਇੱਕ ਗੱਲ ਹੋਰ ਦੱਸਾਂ, ਸਾਡਾ YouTube channel ਹੈ, YouTube channel ਹੈ Gothi world wide world wide ਪੱਚੀ ਛਿਆਲੀ,
ਹਾਂਜੀ ਭਾਜੀ। ਅੱਛਾ ਭਾਜੀ, Gothi world wide world wide ਪੱਚੀ ਛਿਆਲੀ।
world wide ਪੱਚੀ ਛਿਆਲੀ, ਇਹ
ਲੋ ਜੀ, ਨੋਟ ਕਰ ਲਓ, ਗੋਠੀ ਵਰਲਡ ਵਾਈਡ ਵਰਲਡ ਵਾਈਡ ਪੱਚੀ ਛਿਆਲੀ।
ਪੱਚੀ ਛਿਆਲੀ। YouTube ਨੂੰ ਸਬਸਕ੍ਰਾਈਬ ਕਰੋ ਵੀਰੇ, ਤੇ ਜੇ ਇਸ ਤਰ੍ਹਾਂ ਦੇ ਸੋਹਣੇ ਡਿਜ਼ਾਈਨ ਦੇਖਣੇ ਆ, YouTube ਤੇ ਰੋਜ਼ ਵੀਡੀਓ ਅਪਲੋਡ ਕਰਦੇ ਆ, ਨਵੀਆਂ ਚੀਜ਼ਾਂ ਦਿਖਾਉਣੇ ਵੀਰੇ। ਗੋਠੀ ਵਰਲਡ ਵਾਈਡ ਦੇ।
ਭਾਈ ਜੀ, ਐ ਤਾਂ ਨਹੀਂ ਕਿ ਪੁਰਾਣੀ ਐਡਮਾਂ ਦਿਖਾਈ ਜਾਈ ਆਪਾਂ ਕਿ ਨਵੀਆਂ ਦਿਖਾ ਰਹੇ, ਨਵੀਆਂ ਕਸਟਮਰ ਦੇ ਮਨ ਨੂੰ ਕਿਵੇਂ ਤਸੱਲੀ ਹੋਵੇ ਜੀ?
ਵੀਰੇ, ਪੁਰਾਣੀ ਚੀਜ਼ ਉਹ ਦਿਖਾਉਂਦਾ ਜਿਹਦੇ ਕੋਲੇ ਗਾਹਕ ਨਹੀਂ ਹੁੰਦਾ।
ਠੀਕ ਹੈ ਭਾਜੀ,
ਜਿਹਦੇ ਕੋਲੇ ਕਸਟਮਰ ਨਹੀਂ ਆਉਂਦਾ, ਉਹਦੇ ਕੋਲੇ ਪੁਰਾਣੀ ਹੋਊਗੀ। ਸਾਡੇ ਕੋਲੇ ਘੱਟੋ ਘੱਟ ਪੰਜ ਹਜ਼ਾਰ ਕਸਟਮਰ ਦੀ ਐਂਟਰੀ ਹੈ, ਐਂਟਰੀ ਹੈ ਵੀਰ ਜੀ।
ਇਹ ਬਹੁਤ ਵੱਡੀ ਗੱਲ ਹੈ ਬਾਈ ਜੀ।
ਡਿਜ਼ਾਈਨਿੰਗ ਬਹੁਤ ਸੋਹਣੀ ਚੀਜ਼ ਹੈ।
ਤੇ ਦੁਕਾਨ ਦੇ ਅੱਗੋਂ ਟੱਪੋਗੇ, ਭੀੜ ਲੱਗੀ ਰਹਿੰਦੀ ਹੈ, ਗਾਹਕ ਗਾਹਕ ਬਾਤ ਤੇ ਵਿਚਾਰੇ ਆ ਜਾ ਰਹੇ ਹੋਣੇ, ਉਹ ਵੀ ਪਤਾ ਕੀ ਕਹਿੰਦੇ, ਕੀ ਹੋ ਗਿਆ ਬਾਈ, ਇੰਨਾ ਰਸ਼ ਕਿਉਂ ਹੈ? ਕਿਉਂਕਿ ਗੋਠੀ ਵਾਲੇ ਦੇਣ ਜਾ ਰਹੇ ਆ ਅੱਧੇ ਰੇਟ, ਬਾਜ਼ਾਰ ਨਾਲ ਘੱਟ ਰੇਟ, ਨਾਰਮਲ ਰੇਟ, ਜਾਇਜ਼ ਰੇਟ, ਪੰਜਾਹ ਆਫ ਤੇ। ਵੀਡੀਓ ਨੂੰ ਕਰਨਾ ਵੀਰੇ ਸ਼ੇਅਰ।
ਲਾਈਕ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।
ਧੰਨਵਾਦ।
ਬਰਬਰੀ ਹੀ ਬਰਬਰੀ, ਬਰਬਰੀ ਹੀ ਬਰਬਰੀ ਦੇ ਡਿਜ਼ਾਈਨ ਆ ਚੁੱਕੇ ਆਪਣੇ ਕੋਲੇ। ਆ ਦੇਖੋ ਜੀ, ਆਊਟਲਾਈਨਿੰਗ ਦੇ ਕੰਮ ਆ ਚੁੱਕਿਆ ਹੈ, ਮਲਟੀ ਸਿੱਪੀ ਦੇ ਕੰਮ ਆ ਚੁੱਕਿਆ ਹੈ, ਸਾਰਾ ਡਾਟ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਜੀ। ਚੈੱਕ ਕਰ ਲਓ ਸੂਟ ਇੱਕ ਵਾਰੀ ਫੇਰ ਜੀ। ਉਹ ਸਾਈਡ ਤੇ ਪੈਚ ਦਾ ਆਰਟੀਕਲ ਹੈ, ਕਿੱਡਾ ਸੋਹਣਾ। ਸਲੀਵਸ ਉੱਪਰ ਵੀ ਪ੍ਰਿੰਟਿੰਗ ਦਾ ਕੰਮ ਕੀਤਾ ਹੋਇਆ ਤੇ ਦੁਪੱਟਾ ਬਹੁਤ ਸ਼ਾਨਦਾਰ ਹੈ ਜੀ, ਦੁਪੱਟਾ ਵੀ ਬਹੁਤ ਸ਼ਾਨਦਾਰ ਹੈ, ਜਿਹੜੀ ਪ੍ਰਿੰਟਿੰਗ ਕੀਤੀ ਹੋਈ ਹੈ। ਲੁੱਕ ਬਹੁਤ ਸੋਹਣੀ ਹੈ ਸੂਟ ਦੀ। ਡਿਸਕਾਊਂਟ ਚੱਲੀ ਜਾਂਦਾ, ਅੱਧੇ ਰੇਟ ਚੱਲੀ ਜਾਂਦਾ ਗੋਠੀ ਵਰਲਡ ਵਾਈਡ ਦੇ। ਇਸ ਤਰ੍ਹਾਂ ਦੇ ਸਟਾਈਲਿਸ਼ ਪੀਸ ਆ ਚੁੱਕਿਆ ਗੋਠੀ ਵਰਲਡ ਵਾਈਡ ਧੋਬੀ ਬਠਿੰਡਾ ਵਾਲਿਆਂ ਦੇ, ਜਿਨ੍ਹਾਂ ਦੇ ਨਵੀਆਂ ਚੀਜ਼ਾਂ ਆ ਚੁੱਕੀਆਂ, ਰੇਟ ਆ ਚੁੱਕਿਆ ਅੱਧੇ। ਸੂਟ ਦਾ ਪ੍ਰਾਈਸ ਦੱਸ ਦਈਏ ਵੀਰੇ, ਸਾਢੇ ਪੱਚੀ ਸੌ ਰੁਪਏ ਰੇਂਜ ਦੇ ਵਿੱਚ ਹੈ। ਸੂਟ ਆ ਚੁੱਕਿਆ ਬਹੁਤ ਸੋਹਣਾ ਤੇ ਬਹੁਤ ਹੀ ਡਿਜ਼ਾਈਨ ਲੁੱਕ ਦੇ ਵਿੱਚ। ਬੇਸ ਦੀ ਗੱਲ ਕਰੀਏ ਵੀਰੇ, ਬਰਬਰੀ ਦਾ ਬੇਸ ਹੈ, ਲੈਸਿਸ ਲੁੱਕ ਦੇ ਵਿੱਚ ਡਿਜ਼ਾਈਨਰ ਸੂਟ ਆ ਚੁੱਕਿਆ। ਬੇਸ ਗਰਾਊਂਡ ਜਿਹੜਾ ਡਾਟਸ ਦੀ ਪ੍ਰਿੰਟਿੰਗ ਉੱਪਰ ਡਿਜ਼ਾਈਨਰ ਸੂਟ, ਹਲਕਾ ਕਰਦਾਣੇ ਦਾ ਕੰਮ ਆਊਗਾ ਜੀ। ਤੇ ਜਿਹੜਾ ਦੁਪੱਟਾ ਤਾਂ ਲਓ ਜੀ, ਦੁਪੱਟਾ ਚੈੱਕ ਕਰ ਲਓ, ਕਿੱਡਾ ਸੋਹਣਾ ਤੇ ਸ਼ਾਨਦਾਰ ਦੁਪੱਟਾ ਆ ਚੁੱਕਾ ਜੀ। ਬਹੁਤ ਸੋਹਣੀ ਲੁੱਕ ਹੈ ਸੂਟ ਦੀ ਤੇ ਦੁਪੱਟੇ ਦੀ ਉਦੋਂ ਜ਼ਿਆਦਾ ਸੋਹਣੀ ਲੁੱਕ ਹੈ ਜੀ। ਕੋਇਲ ਪ੍ਰਿੰਟਿੰਗ ਦਾ ਕੰਮ ਹੈ ਦੁਪੱਟੇ ਦੇ ਉੱਪਰ। ਸੂਟ ਦੀ ਲੁੱਕ ਦੇਖ ਲਓ ਜੀ, ਕਿੱਡੀ ਸ਼ਾਨਦਾਰ ਹੈ। ਆ ਡੋਟਸ ਲੁੱਕ ਦੇ ਵਿੱਚ ਵੀ ਸ਼ੇਪ ਨੈਕ ਦੇ ਨਾਲ ਡਿਜ਼ਾਈਨ ਆ ਚੁੱਕਾ। ਬਹੁਤ ਫੇਮਸ ਆਰਟੀਕਲ ਹੈ, ਇੰਸਟਾ ਦੇ ਉੱਪਰ ਬਹੁਤ ਫੇਮਸ ਚੱਲੀ ਜਾਂਦਾ ਜੀ ਡਿਜ਼ਾਈਨ ਇਹ। ਆ ਲਓ ਜੀ, ਲੈਸਿਸ ਬਾਰਡਰ ਦੇ ਨਾਲ ਵੀ ਸ਼ੇਪ ਨੈਕ ਦੇ ਉੱਪਰ ਸੂਟ ਆ ਚੁੱਕਾ ਹੈ। ਰੇਟ ਅੱਧੇ ਹੈ ਜੀ ਗੋਠੀ ਵਰਲਡ ਵਾਈਡ ਤੋਂ।
ਬਿਲਕੁਲ ਨਵੀਂ ਚੀਜ਼ ਲੈਣੀ ਦਾ ਆਹ ਦੇਖੋ ਜੀ, ਪਿਓਰ ਸੌ ਕਾਟਨ ਕਲਮਗਿਰੀ ਦਾ ਕੰਮ ਕੀਤਾ ਹੋਇਆ ਸਾਰਾ। ਆਹ ਸਾਰਾ ਕੰਮ ਕਲਮਗਿਰੀ ਦਾ ਵੀਰ ਜੀ। ਆਹ ਸਾਰਾ ਵਰਕ ਵੀਵਿੰਗ ਦੇ ਅੰਦਰ ਹੈ, ਵੀਵਿੰਗ ਦੇ ਅੰਦਰ ਹੈ, ਕੱਪੜਾ ਕੋਟਨ ਹੈ, ਸੌ ਕਾਟਨ, ਫੁੱਲ ਲੰਬਾਈ ਦੇ ਨਾਲ ਬਹੁਤ ਹੀ ਸੋਹਣਾ ਆਰਟੀਕਲ, ਜਿਹਦੀ ਆਹ ਬਾਟਮ ਹੈ ਜੀ, ਆਹ ਬਾਟਮ ਹੈ। ਤੇ ਭਾਜੀ ਉਹ ਬਾਜੂ ਨੇ।
ਭਾਜੀ, ਲੰਬਾਈ ਘੱਟ ਹੈ ਇਹਦੀ।
ਉਹ ਨਹੀਂ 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 ਯਾਰ, ਕੀ ਗੱਲ ਕਰੀ ਨਾ, ਕੀ ਗੱਲ ਕਰੀ, ਲੰਬਾਈ ਘੱਟ ਹੈ ਕਹਿੰਦਾ, ਲੰਬਾਈ ਘੱਟ ਹੈ।
ਉਹ ਭਾਜੀ ਲੰਬਾਈ ਬਹੁਤ ਹੈ ਜੀ। ਆਹ ਲਓ, ਤੁਹਾਨੂੰ ਚੈੱਕ ਕਰਾ ਦੇਣਾ ਲੰਬਾਈ ਜੀ। ਪਹਿਲਾਂ ਦੇਖ ਲਓ ਜੀ, ਸੂਟ ਅੱਧਾ ਫੋਲਡਿੰਗ ਅੰਦਰਲੇ ਪਾਸੇ ਹੈ। ਆਹ ਲਓ ਜੀ, ਆਹ ਚੈੱਕ ਕਰ ਲਓ ਲੰਬਾਈ ਵੀਰੇ ਸੂਟ ਦੀ। ਐਕਸਟਰਾ ਬਾਜੂ ਦਿੱਤੀ ਹੋਈ ਹੈ ਸੂਟ ਦੀ। ਭਾਜੀ ਇੰਚੀ ਟੇਪ ਨਾਲ ਮਿਣ ਕੇ ਦਿਖਾ ਦਿਓ ਜੀ।
ਆ ਲਓ, ਚੈੱਕ ਕਰ, ਕੀ ਗੱਲ ਕਰੀ ਨੇ, ਲੰਬਾਈ ਘੱਟ ਹੈ।
ਆਹ ਲਓ ਜੀ, ਇੰਚੀ ਟੇਪ ਨਾਲ ਮਿਣ ਲਓ ਜੀ। ਆਹ ਲਓ ਜੀ, ਉਣੰਜਾ ਲੈਂਥ ਤਿਆਰ ਹੈ ਜੀ, ਉਣੰਜਾ ਉਣੰਜਾ ਲੈਂਥ
ਆ ਲੈ ਉਣੰਜਾ ਭਾਜੀ,
ਅੱਛਾ,
ਤਿਆਰ ਹੈ।
ਉਣੰਜਾ ਲੈਂਥ ਹੈ,
ਤੇ ਲਓ ਜੀ ਦੀ ਬਾਟਮ ਤੇ ਵਰਕ ਚੈੱਕ ਕਰ ਲਓ ਜੀ, ਕਾਂਥਾ ਵਰਕ ਦਾ ਕੰਮ ਹੈ। ਬਹੁਤ ਸੋਹਣਾ ਆਰਟੀਕਲ ਹੈ, ਸਾਊਥ ਕੋਟਨ ਦਾ ਬੇਸ ਹੈ। ਦੁਪੱਟਾ ਉਦੋਂ ਘੈਂਟ ਹੈ ਜੀ, ਦੁਪੱਟਾ ਉਦੋਂ ਸੋਹਣਾ, ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ।
ਦੁਪੱਟਾ ਸੋਹਣਾ ਜੀ।
ਨਵੀਆਂ ਚੀਜ਼ਾਂ, ਨਵੇਂ ਰੇਟ, ਡਿਸਕਾਊਂਟ ਚੱਲੀ ਜਾਂਦਾ ਅੱਧੇ ਰੇਟਾਂ ਤੇ ਗੋਠੀ ਵਰਲਡ ਧੋਬੀ ਦੇ ਬਠਿੰਡਾ ਤੇ। ਤੁਸੀਂ ਵੀ ਆ ਜਾਓ ਗੋਠੀ ਵਰਲਡ ਵੀਡੀਓ।
ਰੇਟ ਮਿਲਣਗੇ ਅੱਧੇ, ਚੀਜ਼ ਮਿਲੂਗੀ ਨਵੀਂ, ਫੈਂਸੀ ਸੂਟ, ਫੈਂਸੀ ਦੁਪੱਟੇ। ਸੌ ਕੋਟਨ ਦਾ ਸੂਟ ਹੈ, ਸੌ ਕੋਟਨ ਦਾ। ਜਿਹੜਾ ਕੰਮ ਕੀਤੇ ਨੇ, ਇੱਕ ਆ ਕੰਮ ਚੈੱਕ ਕਰੋ, ਵੀਵਿੰਗ ਦੇ ਅੰਦਰ ਹੈ ਭਾਜੀ। ਭਾਜੀ ਰੇਟ ਦੱਸੋ ਕੀ ਰੇਟ ਹੈ ਜੀ?
ਭਾਜੀ ਰੇਟ ਦੇ ਦਈਏ ਸੋਲਾਂ ਸੌ ਪੰਜਾਹ ਰੁਪਏ ਤੇ
ਬਹੁਤ ਸੋਹਣਾ ਸੂਟ ਹੈ ਜਿਹੜਾ ਹੁਣ ਤੁਸੀਂ ਦੇਖਣ ਜਾ ਰਹੇ ਹੋ, ਕੋਟਨ ਦਾ ਸੂਟ ਹੈ, ਉੱਪਰ ਵਰਕ ਹੋਇਆ ਹੋਇਆ ਸਾਰਾ। ਇੱਕ ਸੂਟ ਮੈਂ ਤੁਹਾਨੂੰ ਓਪਨ ਕਰਕੇ ਦਿਖਾਣਾ, ਲੈਸਸ ਦੇ ਨਾਲ ਤਿਆਰ ਹੋਇਆ ਹੋਇਆ, ਬਹੁਤ ਪਿਆਰਾ ਸੂਟ ਆਇਆ। ਚੈੱਕ ਕਰੋ, ਡਿਜ਼ਾਈਨ ਬਹੁਤ ਸੋਹਣਾ ਜੀ। ਫਲਾਵਰ ਦੇਖੋ ਕਿੰਨੇ ਸੋਹਣੇ ਆ। ਆਹ ਸਾਰਾ ਵਰਕ ਹੋਇਆ ਹੋਇਆ ਜੀ ਉੱਪਰ, ਨਾਲ ਲੈਸ ਦੇ ਨਾਲ ਤਿਆਰ ਹੈ। ਦੁਪੱਟਾ ਜਿਹੜਾ ਹੈਗਾ ਜੀ ਮਸਲੀਨ ਦਾ ਦੁਪੱਟਾ ਹੈ, ਪਿਓਰ ਕੋਟਨ ਦਾ ਸੂਟ ਹੈ। ਤੁਸੀਂ ਦੁਪੱਟਾ ਵੀ ਚੈੱਕ ਕਰਾ ਦਿਓ ਭਾਜੀ, ਦੁਪੱਟਾ ਬਹੁਤ ਸੋਹਣਾ ਆਇਆ ਇਹਦਾ। ਆਹ ਦੇਖੋ, ਦੁਪੱਟਾ ਮਸਲੀਨ ਦਾ ਜੀ, ਸੂਟ ਕੋਟਨ ਦਾ। ਰੰਗ ਤੁਸੀਂ ਚੈੱਕ ਕਰ ਲਓ, ਕਾਫੀ ਕਲਰ ਡਿਜ਼ਾਈਨ ਮਿਲ ਜਾਣੇ ਜੀ ਇਹਦੇ ਵਿੱਚ। ਆਹ ਦੇਖੋ ਜੀ, ਸਾਰੇ ਕਲਰ ਹੁਣ ਤੁਸੀਂ ਦੇਖ ਰਹੇ ਹੋ, ਇਹਨਾਂ ਵਿੱਚ ਡਿਜ਼ਾਈਨ ਵੱਖਰੇ ਵੱਖਰੇ ਆ, ਕਲਰ ਵੱਖਰੇ ਵੱਖਰੇ ਆ। ਬਹੁਤ ਪਿਆਰੀ ਚੀਜ਼ ਆਈ ਹੈ ਜੀ। ਰੇਟ ਜਿਹੜਾ ਇਹਦਾ ਹੈਗਾ ਜੀ ਸਾਢੇ ਸੋਲਾਂ ਸੌ ਵਿੱਚ।
ਰਕਸ਼ਾ ਬੰਧਨ ਆਫਰ ਆ ਚੁੱਕੀ ਹੈ। ਆਰੀ ਦੇ ਵਰਕ ਨਾਲ ਕੋਟਨ ਦਾ ਸੂਟ ਹੈ, ਕੋਟਨ ਦਾ ਦੁਪੱਟਾ ਹੈ, ਕੋਟਨ ਦਾ ਹੀ ਸੂਟ ਹੈ, ਕੋਟਨ ਦਾ ਦੁਪੱਟਾ ਹੈ। ਸਪੈਸ਼ਲ ਮਿਡਲ ਵਰਕ ਹੈ, ਮਿਡਲ ਵਰਕ ਹੈ, ਆਰੀ ਵਰਕ ਹੈ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਸ਼ਾਨਦਾਰ ਵੀਰੇ। ਕਲਰ ਬਹੁਤ ਪਿਆਰੇ ਪਿਆਰੇ ਆ ਗਏ ਤੇ ਰੇਟ ਆ ਗਿਆ ਅੱਧਾ, ਰੇਟ ਆ ਗਿਆ ਅੱਧਾ। ਬ੍ਰਾਂਡ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਕੋਟਨ ਦੇ ਦੁਪੱਟੇ ਨਾਲ ਬਾਰਾਂ ਸੋਲਾਂ, ਤੇਰਾਂ ਸੋਲਾਂ ਸੂਟ ਮਿਲਣ ਜਾ ਰਿਹਾ ਹੈ ਸਿਰਫ ਸਾਢੇ ਪੰਜ ਸੌ ਦਾ। ਸਕਰੀਨ ਸ਼ਾਟ ਲਾਜ਼ਮੀ ਲੈ ਲਿਓ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਆਰਟੀਕਲ ਆਪਣੇ ਕੋਲ ਆ ਚੁੱਕਿਆ ਹੈ, ਜਿਹਦੇ ਕਲਰ ਡਿਜ਼ਾਈਨ ਲੱਗੇ ਨੇ ਦੋ ਦੋ ਡਿਜ਼ਾਈਨ ਨੇ, ਅੱਡ ਅੱਡ ਇੱਕੋ ਕੁਆਲਿਟੀ ਹੈ, ਦੋ ਡਿਜ਼ਾਈਨ ਨੇ, ਜਿਹਦਾ ਰੇਟ ਹੈ ਸਾਢੇ ਪੰਜ ਸੌ। ਸਾਢੇ ਪੰਜ ਸੌ ਦਾ ਸੂਟ ਹੈ ਵੀਰੇ। ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ। ਸਾਢੇ ਪੰਜ ਸੌ ਦਾ ਸੂਟ ਕੋਟਨ ਦਾ ਆਪਣੇ ਚੱਲਦੇ ਰਕਸ਼ਾ ਬੰਧਨ ਆਫਰ, ਸੌ ਪਰਸੈਂਟ ਕੋਟਨ, ਬ੍ਰਾਂਡ ਮਿਲਾ ਦਾ ਮਾਲ।
ਦਿਖਾ ਰਹੇ ਹੋ।
ਅੱਜ ਆਪਾਂ ਦਿਖਾ ਰਹੇ ਨਵਾਂ ਸਟੱਫ, ਬਿਲਕੁਲ ਨਵਾਂ ਸਟੱਫ ਜੀ, ਸੌ ਕੋਟਨ, ਸੌ ਕੋਟਨ, ਇਹ ਸੌ, ਹਾਂਜੀ, ਇਹ ਸੌ ਦੀ ਆਈਟਮ ਹੈ, ਇਹ ਕਲਾਸ ਪੀਸ ਆਪਣੇ ਕੋਲ ਆ ਚੁੱਕਿਆ।
ਅੱਛਾ ਜੀ, ਕਿਹੜੀ ਜੀ? South cotton. ਅੱਛਾ ਜੀ।
ਵੀਵਿੰਗ ਦੇ ਅੰਦਰ ਹੈ ਭਾਜੀ, ਜਿਹੜੀ ਡਿਜ਼ਾਈਨਿੰਗ ਬਣੀ ਹੈ ਨਾ, ਇਹ ਚੈੱਕ ਕਰੋ, ਇਹ ਵੀਵਿੰਗ ਦੇ ਅੰਦਰ ਹੈ ਭਾਜੀ। ਸੌ ਕੋਟਨ ਕੱਪੜਾ ਹੈ, ਬ੍ਰਾਂਡ ਮਿਲਾਂ ਦਾ ਮਾਲ ਹੈ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਆਰਟੀਕਲ ਹੈ, ਇੱਕਦਮ ਨਿਊ ਕੱਪੜਾ ਹੈ, ਇੱਕਦਮ ਨਿਊ ਕੱਪੜਾ ਹੈ। ਪਾਰਟੀ ਵੇਅਰ ਸੂਟ ਹੈ ਜੀ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ ਤੇ ਬਹੁਤ ਹੀ ਸਮਾਰਟ। ਜਿਹੜਾ ਇਹ ਆਰਟੀਕਲ ਹੈ, ਇਹਦੀ ਲੰਬਾਈ ਹੈ ਅਠਤਾਲੀ, ਅਠਤਾਲੀ ਲੰਬਾਈ ਦੇ ਨਾਲ ਲੈ ਕੇ ਆਏ ਟਾਈ ਪੱਟੀ ਆਪਾਂ। ਸੌ ਕੋਟਨ ਦਾ ਸੂਟ, ਕੋਟਨ ਸੌ ਦੀ ਆਈਟਮ ਹੈ, ਇਹ ਕਲਾਸ ਚੀਜ਼ ਹੈ ਜੀ। ਫੈਂਸੀ ਦੁਪੱਟਾ ਹੈ, ਦੁਪੱਟਾ ਚੈੱਕ ਕਰੋ ਬਈ ਜੀ, ਦੁਪੱਟਾ ਚੈੱਕ ਕਰੋ, ਬਹੁਤ ਹੀ ਸੋਹਣਾ ਦੁਪੱਟਾ, ਫੁੱਲ ਲੌਂਗ ਲੰਬਾਈ ਨਾਲ। ਕਲਰ ਮਿਲਣਗੇ ਚਾਰ, ਆਰਟੀਕਲ ਬਹੁਤ ਪਿਆਰਾ ਹੈ। ਆਹ ਕਲਰ ਦੋ, ਤਿੰਨ, ਚਾਰ ਕਲਰਾਂ ਸੈੱਟ ਹੈ ਵੀਰੇ। ਬਹੁਤ ਹੀ ਸੋਹਣਾ ਆਰਟੀਕਲ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ। ਇਹ ਕਲਾਸ ਪੀਸ ਵੀਰੇ, ਵੀਡੀਓ ਨੂੰ ਕਰਨਾ ਸ਼ੇਅਰ।